ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਧ ਸੰਗਤ ਜੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਪੀਲੀ ਸਰੋਂ ਦੇ ਨਾਲ ਕੀਤਾ ਜਾਣ ਵਾਲਾ ਇੱਕ ਛੋਟਾ ਜਿਹਾ ਉਪਾਅ ਦੱਸਣ ਜਾ ਰਹੇ ਹਾਂ ਤੁਸੀਂ ਇਸ ਉਪਾਅ ਨੂੰ ਕਰਨ ਦੇ ਲਈ ਥੋੜੀ ਜਿਹੀ ਪੀਲੀ ਸਰੋਂ ਲੈਣੀ ਹੈ ਤੇ ਪੀਲੀ ਸਰੋਂ ਦਾ ਇੱਕ ਛੋਟਾ ਜਿਹਾ ਉਪਾਅ ਕਰਨਾ ਹੈ ਉਸ ਉਪਾਅ ਨੂੰ ਕਰਨ ਦੇ ਨਾਲ ਜੇਕਰ ਤੁਹਾਡੇ ਉੱਪਰ ਜਾਂ ਫਿਰ ਤੁਹਾਡੇ ਘਰ ਦੇ ਉੱਪਰ ਪਰਿਵਾਰ ਦੇ ਉੱਪਰ ਕਿਸੇ ਦਾ ਕੁਝ ਕੀਤਾ ਕਰਵਾਇਆ ਹੋਵੇਗਾ ਫਿਰ ਤੁਹਾਡੇ ਬਹੁਤ ਸਾਰੇ ਦੁਸ਼ਮਣ ਨੇ ਜਿਨ੍ਹਾਂ ਨੇ ਤੰਗ ਪਰੇਸ਼ਾਨ ਕੀਤਾ ਹੋਇਆ ਹੈ ਤੁਹਾਡੀ ਪ੍ਰਾਪਰਟੀ ਉਹ ਲੈਣਾ ਚਾਹੁੰਦੇ ਹਨ ਤੁਹਾਡੇ ਕਾਰੋਬਾਰ ਨੂੰ ਬੰਦ ਕਰਵਾਉਣਾ ਚਾਹੁੰਦੇ ਹਨ ਤਾਂ ਤੁਸੀਂ ਇਸ ਪਾਣ ਨੂੰ ਆਪਣੇ ਘਰ ਦੇ ਵਿੱਚ ਬੈਠ ਕੇ ਕਰ ਸਕਦੇ ਹੋ ਇਸੇ ਤਰੀਕੇ ਦੇ ਨਾਲ ਕਰ ਸਕਦੇ ਹੋ ਤੁਹਾਨੂੰ ਆਪਣੇ ਘਰ ਤੋਂ ਬਾਹਰ ਜਾਣ ਦੀ ਜ਼ਰੂਰਤ ਨਹੀਂ ਹੋਵੇਗੀ ਐਸਾ ਬਾਣੂ ਕਰਨ ਦੇ ਲਈ ਕਾਰ ਦੇ ਵਿੱਚ ਬੈਠੇ ਹੋਏ ਥੋੜੇ ਜੇ ਥੋੜੀ ਜਿਹੀ ਤੁਸੀਂ ਪਹਿਲੇ ਸਰੋਂ ਲੈ ਕੇ ਸੁਪਾਣੂ ਕਰਨਾ ਹੋਵੇਗਾ ਇਹਦੇ ਤੁਹਾਨੂੰ ਕਿੰਨੇ ਚਮਤਕਾਰੇ ਫਾਇਦੇ ਆਉਣਗੇ ਪਾਤਾ ਤੁਹਾਡੇ ਲਈ ਬਹੁਤ ਹੀ کارਗਰ ਤੇ ਚਮਤਕਾਰੇ ਹੋਵੇਗਾ ਤੇ ਸਾਥ ਸੰਗਤ ਜੀ ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਖਾਸ ਹੋਣ ਵਾਲੀ ਹੈ ਇਸ ਕਰਕੇ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਦੇਖਿਓ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਚੈੱਕ ਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਓ ਤੇ ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਸਾਗ ਸੰਘਾ ਜੀ ਐਸੋ ਪਾਣ ਤੁਸੀਂ ਕਿਵੇਂ ਕਰਨਾ ਹੈ ਕਿਸ ਤਰੀਕੇ ਨਾਲ ਕਰਨਾ ਹੈ ਇਹ ਸਾਰੀ ਜਾਣਕਾਰੀ ਅਸੀਂ ਤੁਹਾਨੂੰ ਵੀਡੀਓ ਦੇ ਵਿੱਚ ਦੱਸਾਂਗੇ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੇ ਸੰਘਾ ਜੀ ਤੁਸੀਂ ਥੋੜੀ ਜਿਹੀ ਪੀੜੀ ਸਰੋਂ ਲੈਣੀ ਹੈ ਤੇ ਆਪਣੇ ਸਿਰ ਤੋਂ ਵਾਰ ਕੇ ਇਸ ਜਗ੍ਹਾ ਤੇ ਤੋ ਸੇ ਤਰੀਕੇ ਦੇ ਨਾਲ ਉਪਾਅ ਕਰਕੇ ਸੁੱਟ ਦੇਣੇ ਹਨ ਤੁਸੀਂ ਦੇਖੋਗੇ ਕਿ ਤੁਹਾਡੇ ਉੱਪਰ ਕਿਸੇ ਦਾ ਕੀਤਾ ਕਰਾਇਆ ਜਾਂ ਫਿਰ ਤੁਹਾਡੇ ਦੁਸ਼ਮਣ ਤੁਹਾਨੂੰ ਤੰਗ ਪਰੇਸ਼ਾਨ ਕਰ ਰਹੇ ਹਨ ਤੁਹਾਡੀਆਂ ਸਾਰੀਆਂ ਮੁਸ਼ਕਲਾਂ ਤੇ ਪਰੇਸ਼ਾਨੀਆਂ ਦੂਰ ਹੋ ਜਾਣਗੀਆਂ ਜਿਨ੍ਹਾਂ ਦਾ ਇਹ ਕਹਿਣਾ ਹੁੰਦਾ ਹੈ ਕਿ ਸਾਡੇ ਜਿਹੜੇ ਬੱਚੇ ਹਨ ਸਾਨੂੰ ਇਹ ਤਾਂ ਲੱਗਦਾ ਹੈ ਕਿ ਉਹ ਇੰਨੀ ਜਿੱਦ ਕਰਦੇ ਹਨ ਸਾਡੇ ਉਹ ਇੰਨੇ ਜਿੱਦੀ ਹੋ ਗਏ ਹਨ ਕਿ ਸਾਡੇ ਕਹਿਣੇ ਤੋਂ ਬਾਹਰ ਹੋ ਗਏ ਹਨ ਤੇ ਸਾਨੂੰ ਲੱਗਦਾ ਹੈ ਕਿ ਕਿਸੇ ਨੇ ਸਾਡੇ ਬੱਚਿਆਂ ਦੇ ਉੱਪਰ ਕੁਝ ਕਰਵਾ ਦਿੱਤਾ ਹੈ ਜਾਂ ਫਿਰ ਸਾਡੇ ਬੱਚਿਆਂ ਨੂੰ ਕਿਸੇ ਦੀ ਨਜ਼ਰ ਲੱਗ ਗਈ ਹੈ ਤਾਂ ਉਹ ਇਸ ਉਪਾਅ ਨੂੰ ਆਪਣੇ ਘਰ ਦੇ ਵਿੱਚ ਕਰ ਸਕਦੇ ਹਨ ਇਸੇ ਤਰ੍ਹਾਂ ਸਾਥ ਸੰਗਤ ਜੀ ਜਿਹੜੇ ਲੋਕ ਆਪਣੇ ਦੁਸ਼ਮਣਾਂ ਤੋਂ ਬੇहद ਜ਼ਿਆਦਾ ਪਰੇਸ਼ਾਨ ਹਨ ਤੇ ਉਹਨਾਂ ਨੂੰ ਲੱਗਦਾ ਹੈ ਕਿ ਉਹਨਾਂ ਦੇ ਕਾਰੋਬਾਰ ਦੇ ਵਿੱਚ ਬਹੁਤ ਜ਼ਿਆਦਾ ਮੁਸ਼ਕਲਾਂ ਤੇ ਪਰੇਸ਼ਾਨੀਆਂ ਆ ਰਹੀਆਂ ਹਨ ਇਹ ਤੁਹਾਨੂੰ ਇਸ ਗੱਲ ਦੀ ਹੁਣ ਬਿਲਕੁਲ ਵੀ ਚਿੰਤਾ ਕਰਨ ਦੀ ਜ਼ਰੂਰਤ ਨਹੀਂ ਕਿਉਂਕਿ ਜੋ ਅਸੀਂ ਅੱਜ ਤੁਹਾਨੂੰ ਉਪਾਅ ਦੱਸਣ ਲੱਗੇ ਹਾਂ ਇਹ ਬਹੁਤ ਹੀ ਜ਼ਿਆਦਾ ਸੱਲ ਤੇ ਈਜ਼ੀ ਤਰੀਕੇ ਦੇ ਨਾਲ ਆਪਣੇ ਘਰ ਦੇ ਵਿੱਚ ਬੈਠੇ ਹੋਏ ਤੁਸੀਂ ਇਸ ਉਪਾਅ ਨੂੰ ਕਰ ਸਕਦੇ ਹੋ ਇਸ ਦੇ ਨਾਲ ਨਾਲ ਇਹ ਉਪਾਅ ਕਰਨ ਦੇ ਨਾਲ ਤੁਹਾਡੇ ਘਰ ਦੀ ਚਿੰਨੇ ਵੀ ਨਕਾਰਾਤਮਿਕ ਊਰਜਾ ਹੈ ਉਹ ਦੂਰ ਹੋ ਜਾਵੇਗੀ ਤੁਹਾਡੇ ਘਰ ਦੇ ਵਿੱਚ ਸਕਾਰਾਤਮਿਕ ਊਰਜਾ ਪਰਵੇਸ਼ ਕਰੇਗੀ ਤੇ ਇਸ ਤੋਂ ਇਲਾਵਾ ਇਸ ਉਪਾਣੂ ਕਰਨ ਦੇ ਲਈ ਤੁਹਾਨੂੰ ਕੋਈ ਬਹੁਤ तामझाम ਕਰਨ ਦੀ ਜ਼ਰੂਰਤ ਨਹੀਂ ਪਵੇਗੀ ਬਸ ਇੱਕ ਗੱਲ ਦਾ ਤੁਸੀਂ ਖਾਸ ਧਿਆਨ ਰੱਖਣਾ ਹੈ ਕਿ ਜੇਕਰ ਤੁਸੀਂ ਚਾਹੁੰਦੇ ਹੋ ਕਿ ਹਨੂਮਾਨ ਜੀ ਦੀ ਕਿਰਪਾ ਤੁਹਾਡੇ ਤੇ ਬਣੀ ਰਹੇ ਤਾਂ ਤੁਸੀਂ ਇਸ ਉਪਾਣੂ ਸ਼ਰਦਾ ਦੇ ਵਿਸ਼ਵਾਸ ਦੇ ਨਾਲ ਕਰਿਓ ਫਿਰ ਤੁਹਾਨੂੰ ਇਸ ਉਪਾਦ ਅਰਚਲਤ ਬਹੁਤ ਵਧੀਆ ਮਿਲੇਗਾ ਇਸ ਦੇ ਨਾਲ ਨਾਲ ਜਿਹੜੇ ਵੀ ਤੁਸੀਂ ਪਾਠ ਪੂਜਾ ਕਰਨ ਦੇ ਸਮੇਂ ਜੋ ਵੀ ਜਾਪ ਕਰਦੇ ਹੋ ਉਹ ਵੀ ਕਰ ਸਕਦੇ ਹੋ ਤੁਸੀਂ ਆਪਣੇ ਪਰਮਾਤਮਾ ਦੇ ਅੱਗੇ ਅਰਦਾਸ ਕਰਨੀ ਹੈ ਕਿ ਜੋ ਵੀ ਤੁਹਾਡੇ ਜ਼ਿੰਦਗੀ ਵਿੱਚ ਮੁਸ਼ਕਲਾਂ ਨੇ, ਪਰੇਸ਼ਾਨੀਆਂ ਨੇ ਉਹ ਦੂਰ ਹੋ ਜਾਣ। ਇਸ ਪਾਣ ਨੂੰ ਤੁਸੀਂ ਕਿਹੜੇ ਦਿਨ ਕਰ ਸਕਦੇ ਹੋ? ਇਸ ਪਾਣ ਨੂੰ ਤੁਸੀਂ ਸ਼ੁੱਕਰਵਾਰ ਦੇ ਦਿਨ ਵੀ ਕਰ ਸਕਦੇ ਹੋ। ਸ਼ਨੀਵਾਰ ਤੇ ਮੰਗਲਵਾਰ ਦੇ ਦਿਨ ਵੀ ਕਰ ਸਕਦੇ ਹੋ। ਤੇ ਇਸ ਤੋਂ ਇਲਾਵਾ ਤੁਸੀਂ ਇਸ ਪਾਣ ਨੂੰ ਮੱਸਿਆ ਦੇ ਦਿਨ ਵੀ ਕਰ ਸਕਦੇ ਹੋ। ਇਹ ਚਾਰੇ ਦਿਨਾਂ ਦੇ ਵਿੱਚੋਂ ਜਦੋਂ ਵੀ ਜੋ ਵੀ ਤੁਹਾਨੂੰ ਸਮਾਂ ਠੀਕ ਲੱਗਦਾ ਹੈ ਇਸ ਪਾਣੂ ਤੁਸੀਂ ਕਰ ਸਕਦੇ ਹੋ ਇਸ ਪਾਣੂ ਕਰਨ ਦੇ ਲਈ ਤੁਹਾਨੂੰ ਪੀਲੇ ਸਰੋਂ ਦੀ ਜ਼ਰੂਰਤ ਹੋਵੇਗੀ ਇਸੇ ਤਰ੍ਹਾਂ ਜੇਕਰ ਅਸੀਂ ਗੱਲ ਕਰੀਏ ਤਾਂ ਸਰੋਂ ਦੀ ਤਾਂ ਸਰੋਂ ਦੋ ਤਰ੍ਹਾਂ ਦੀ ਹੁੰਦੀ ਹੈ ਇੱਕ ਹੁੰਦੀ ਹੈ ਕਾਲੀ ਸਰੋਂ ਜਿਸ ਨੂੰ ਅਸੀਂ ਰਾਈ ਵੀ ਬੋਲ ਦਿੰਦੇ ਹਾਂ ਤੇ ਇੱਕ ਹੁੰਦੀ ਹੈ ਪੀਲੀ ਸਰੋਂ ਤਕਰੀਬਨ ਲਗਭਗ ਹਰ ਇੱਕ ਘਰ ਦੇ ਵਿੱਚ ਰਸੋਈ ਦੇ ਵਿੱਚ ਇਹ ਹੁੰਦੀ ਹੈ ਪਰ ਜੇਕਰ ਤੁਹਾਡੇ ਘਰ ਵਿੱਚ ਪੀਲੇ ਸਰੋਂ ਨਹੀਂ ਹੈ ਤਾਂ ਤੁਸੀਂ ਇਹ ਸੁਪਾਣੂ ਕਰਨ ਦੇ ਲਈ ਬਾਜ਼ਾਰ ਤੋਂ ਖਰੀਦ ਕੇ ਵੀ ਲਿਆ ਸਕਦੇ ਹੋ ਤੇ ਸੁਪਾਣ ਨੂੰ ਤੁਸੀਂ ਕਿਸ ਤਰੀਕੇ ਨਾਲ ਕਰਨਾ ਹੈ ਇਹ ਤੁਸੀਂ ਚੰਗੀ ਤਰ੍ਹਾਂ ਧਿਆਨ ਦੇ ਨਾਲ ਸੁਣ ਲਓ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਜੇਕਰ ਅਸੀਂ ਗੱਲ ਕਰੀਏ ਤਾਂ ਕਾਲ ਯੋਗ ਦੇ ਸਮੇਂ ਦੇ ਵਿੱਚ ਜੇਕਰ ਕੋਈ ਵੀ ਮੁਨੱਖ ਤਰੱਕੀ ਕਰਦਾ ਹੈ ਤਾਂ ਉਸ ਨੂੰ ਦੇਖ ਕੇ ਲੋਕ ਸੜਨਾ ਸ਼ੁਰੂ ਕਰ ਦਿੰਦੇ ਹਨ ਇਸੇ ਤਰ੍ਹਾਂ ਲੋਕਾਂ ਦੀ ਅੱਜਕੱਲ੍ਹ ਸਮੇਂ ਦੇ ਵਿੱਚ ਸੰਖਿਆਵਾਦ ਚੁੱਕੀ ਹੈ ਤੇ ਇਸੇ ਤਰ੍ਹਾਂ ਜੇਕਰ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਤਰੱਕੀ ਕਰ ਰਹੇ ਹੋ ਤੁਹਾਡਾ ਕਾਰੋਬਾਰ ਬਹੁਤ ਵਧੀਆ ਚੱਲ ਰਿਹਾ ਹੈ ਤਾਂ ਤੁਸੀਂ ਸਮਝ ਲਓ ਕਿ ਜਿੰਨਾ ਹੀ ਤੁਸੀਂ ਆਪਣੀ ਜ਼ਿੰਦਗੀ ਵਿੱਚ ਕਾਮਯਾਬ ਹੋਵੋਗੇ ਓਨੇ ਹੀ ਤੁਹਾਡੇ ਦੁਸ਼ਮਣ ਵਧ ਜਾਣਗੇ ਜੋ ਤੁਹਾਨੂੰ ਹਰ ਪਾਸਿਆਂ ਤੋਂ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕਰਨਗੇ ਤੁਹਾਡੇ ਉੱਪਰ ਕੋਈ ਨਾ ਕੋਈ ਜਾਦੂ ਟੋਨਾ ਜਾਂ ਫਿਰ ਤਾੰਤ੍ਰਿਕ ਕਰਿਆਵਾਂ ਕਰਵਾਉਂਦੇ ਰਹਿੰਦੇ ਹਨ ਤੁਹਾਡੇ ਦੁਸ਼ਮਣ ਜਸ ਕਰਕੇ ਤੁਸੀਂ ਆਪਣੀ ਜ਼ਿੰਦਗੀ ਵਿੱਚ ਜਸ ਕਰਕੇ ਤੁਸੀਂ ਆਪਣੀ ਜ਼ਿੰਦਗੀ ਵਿੱਚ ਆਪਣੇ ਕਾਰੋਬਾਰ ਦੇ ਵਿੱਚ ਤਰੱਕੀ ਹਾਸਲ ਨਾ ਕਰ पाओ ਜਿਸ ਕਰਕੇ ਤੁਹਾਡਾ ਚੱਲਦਾ ਚੱਲਦਾ ਕਾਰੋਬਾਰ ਜਿਹੜਾ ਉਹ ਰੁਕਣਾ ਸ਼ੁਰੂ ਹੋ ਜਾਂਦਾ ਹੈ ਤੁਹਾਡੇ ਘਰ ਵਿੱਚ ਲੜਾਈ ਕਲੇਸ਼ ਵਧ ਜਾਂਦਾ ਹੈ ਤੁਹਾਡੇ ਘਰ ਪਰਿਵਾਰ ਨੂੰ ਕਿਸੇ ਦੀ ਬੁਰੀ ਨਜ਼ਰ ਲੱਗ ਜਾਂਦੀ ਹੈ ਜਿਵੇਂ ਆਪਾਂ ਅਕਸਰ ਹੀ ਦੇਖਦੇ ਹਾਂ ਕਿਸਾਨੇ ਘਰ ਵਿੱਚ ਅਚਾਨਕ ਦੁਰਘਟਨਾਵਾਂ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ ਤੇ ਜਾਂ ਸਾਡੇ ਪਰਿਵਾਰਿਕ ਮੈਂਬਰਾਂ ਵਿੱਚ ਲੜਾਈ ਝਗੜੇ ਸ਼ੁਰੂ ਹੋ ਜਾਂਦੇ ਨੇ ਐਸੋ ਇਲਾਵਾ ਸੀ ਕਿਸੀਂ ਆਪਣੇ ਕਾਰੋਬਾਰ ਜਾਂ ਕਿਸੇ ਕੰਮ ਲਈ ਘਰ ਤੋਂ ਬਾਹਰ ਜਾਂਦੇ ਹਾਂ ਤੇ ਉਸ ਦੇ ਵਿੱਚ ਸਾਨੂੰ ਹਮੇਸ਼ਾ ਹਮੇਸ਼ਾ ਨਾ ਹੁੰਦੀ ਹੈ ਅਸਫਲਤਾ ਮਿਲਦੀ ਹੈ ਸਾਡਾ ਕੋਈ ਵੀ ਕੰਮ ਸਿਰੇ ਨਹੀਂ ਚੜਦਾ ਜਿਸ ਵੀ ਕੰਮ ਲਈ ਅਸੀਂ ਆਪਣੇ ਘਰ ਤੋਂ ਬਾਹਰ ਜਾਂਦੇ ਹਾਂ ਜੇਕਰ ਤੁਹਾਡੀ ਜੌਬ ਲੱਗੀ ਹੋਈ ਹੈ ਤੁਹਾਨੂੰ ਜੌਬ ਦੇ ਵਿੱਚ ਪ੍ਰਮੋਸ਼ਨ ਨਹੀਂ ਮਿਲ ਰਹੀ ਤਾਂ ਤੁਸੀਂ ਇਸ ਉਪਾਅ ਨੂੰ ਕਰ ਸਕਦੇ ਹੋ ਕਿਉਂਕਿ ਅੱਜ ਵਾਲਾ ਜੋ ਉਪਾਅ ਹੈ ਇਹ ਬਹੁਤ ਹੀ ਜ਼ਿਆਦਾ کارਗਰ ਉਪਾਅ ਹੈ ਇਸ ਉਪਾਅ ਨੂੰ ਕਰਨ ਲਈ ਥੋੜੀ ਜਿਹੀ ਤੁਸੇ ਪੀਲੇ ਸਰੋਂ ਲੈਣੀ ਹੈ ਤੇ ਆਪਣੇ ਘਰ ਵਿੱਚ ਇੱਕ ਐਸੀ ਜਗ੍ਹਾ ਤੇ ਤੁਸੀਂ ਇੱਕ ਐਸੀ ਜਗ੍ਹਾ ਤੁਸੀਂ ਲੱਭਣੀ ਹੈ ਜਿੱਥੇ ਬਿਲਕੁਲ ਸ਼ਾਂਤੀ ਹੋਵੇ ਤੇ ਇਸ ਉਪਾਅ ਨੂੰ ਕਰ ਸਕਦੇ ਹੋ ਤੁਸੀਂ ਇਸਪਾ ਨੂੰ ਆਪਣੇ ਘਰ ਦੇ ਸਾਧ ਤੋਂ ਉੱਪਰ ਜਾ ਕੇ ਜਾਂ ਕਿਸੇ ਕਮਰੇ ਵਿੱਚ ਬੈਠ ਕੇ ਜਿੱਥੇ ਵੀ ਤੁਹਾਨੂੰ ਸਹੀ ਲੱਗੇ ਤੁਹਾਨੂੰ ਕੋਈ ਫੈਮਿਲੀ ਮੈਂਬਰ ਡਿਸਟਰਬ ਨਾ ਕਰੇ ਉੱਥੇ ਬੈਠ ਕੇ ਤੁਸੀਂ ਇਸਪਾ ਨੂੰ ਕਰਨਾ ਹੈ ਇਸਪਾ ਨੂੰ ਤੁਸੀਂ ਕਰਨਾ ਕਿਹੜੇ ਸਮੇਂ ਹੈ ਇਸਪਾ ਨੂੰ ਤੁਸੀਂ ਸਵੇਰੇ ਸੂਰਜ ਚੜ੍ਹਨ ਤੋਂ ਲੈ ਕੇ ਸ਼ਾਮ ਨੂੰ ਸੂਰਜ ਛਿਪਨ ਤੱਕ ਤੁਸੀਂ ਇਸਪਾ ਨੂੰ ਦੇਣ ਦੇ ਵਿੱਚ ਜਦੋਂ ਮਰਜ਼ੀ ਕਰ ਸਕਦੇ ਹੋ ਜਦੋਂ ਵੀ ਤੁਹਾਨੂੰ ਸਮਾਂ ਮਿਲਦਾ ਹੈ ਤੇ ਇਸੇ ਤਰ੍ਹਾਂ ਤੁਸੀਂ ਥੋੜੀ ਜਿਹੀ ਪੀਲੇ ਸਰੋਂ ਲੈਣੇ ਹਨ। ਅਧਿਕ ਮੁਠੀ ਪੀਲੇ ਸਰੋਂ ਲੈ ਲੈਣੀ ਹੈ ਤੇ ਉਸ ਨੂੰ ਤੁਸੀਂ ਆਪਣੇ ਸੱਜੇ ਹੱਥ ਦੇ ਉੱਪਰ ਰੱਖ ਲੈਣਾ ਹੈ। ਇਸ ਤਰ੍ਹਾਂ ਕਰਨ ਤੋਂ ਬਾਅਦ ਦੇ ਵਿੱਚ ਤੁਸੀਂ ਇੱਕ ਲੈਣਾ ਹੈ ਕਪੂਰ। ਇਹ ਉਹ ਬਹੁਤ ਹੀ ਜ਼ਿਆਦਾ کارਗਰ ਹੈ ਜਿਸ ਨਾਲ ਤੁਸੀਂ ਆਪਣੇ ਦੁਸ਼ਮਣਾਂ ਤੋਂ ਛੁਟਕਾਰਾ ਪਾ ਸਕਦੇ ਹੋ। ਜੇਕਰ ਗੱਲ ਕਰੀਏ ਸਰੋਂ ਪੀਲੇ ਦੀ ਤੇ ਕਪੂਰ ਦਾ ਪ੍ਰਯੋਗ ਸਿਰਫ ਨજર ਉਤਾਰਨ ਲਈ ਕੀਤਾ ਜਾਂਦਾ ਹੈ। ਸੰਗੋ ਤਾਂਦ੍ਰੇ ਕਰਿਆਵਾਂ ਦੇ ਵਿੱਚ ਇਸ ਦਾ ਪ੍ਰਯੋਗ ਕੀਤਾ ਜਾਂਦਾ ਹੈ। ਇਸੇ ਤਰ੍ਹਾਂ ਇਸੇ ਤਰ੍ਹਾਂ ਤੁਸੀਂ ਥੋੜੇ ਜਿਹੀ ਅਧਿਕ ਮੋਠੀ ਪੀਲੇ ਸਰੋਂ ਲੈ ਕੇ ਇੱਕ ਕਪੂਰ ਲੈ ਕੇ ਆਪਣੇ ਘਰ ਦੇ ਵਿੱਚ ਕਿਸੇ ਵੀ ਜਗ੍ਹਾ ਤੇ ਇਕਾਂਤ ਮਾਈ ਟਾਂਗ ਦੇ ਨਾਲ ਤੁਸੀਂ ਬੈਠ ਜਾਣਾ ਹੈ। ਤੇ ਤੁਸੀਂ ਫੇਸ ਕਰਨਾ ਹੈ ਆਪਣਾ ਜਿੱਧਰ ਨੂੰ ਬੈਠਣਾ ਹੈ ਉਹ ਦੱਖਣ ਦਿਸ਼ਾ ਹੋਣੀ ਚਾਹੀਦੀ ਹੈ। ਇਸੇ ਤਰ੍ਹਾਂ ਤੁਸੀਂ ਆਪਣੇ ਪਰਿਵਾਰਿਕ ਮੈਂਬਰਾਂ ਨੂੰ ਪਹਿਲਾਂ ਦੱਸ ਸਕਦੇ ਹੋ ਕਿ ਅਸੀਂ ਕੋਈ ਜ਼ਰੂਰੀ ਕੰਮ ਕਰਨ ਲੱਗੇ ਹਾਂ ਜਾ ਤੁਹਾਨੂੰ ਕੋਈ ਡਿਸਟਰਬ ਨਾ ਕਰੇ ਕਿਉਂਕਿ ਸੁਪਾਣੂ ਕਰਨ ਦੇ ਸਮੇਂ ਤੁਸੀਂ ਕਿਸੇ ਦੇ ਨਾਲ ਵੀ ਕੋਈ ਗੱਲਬਾਤ ਨਹੀਂ ਕਰਨੀ ਤੇ ਇਸੇ ਤਰ੍ਹਾਂ ਤੁਸੀਂ ਦੱਖਣ ਦਿਸ਼ਾ ਵੱਲ ਬੈਠ ਕੇ ਜਿਹੜਾ ਕਪੂਰ ਲਿਆ ਹੈ ਉਸ ਨੂੰ ਤੁਸੀਂ ਜਲਾਉਣਾ ਹੈ ਉਸ ਨੂੰ ਜਲਾਉਂਦੇ ਸਮੇਂ ਤੁਸੀਂ ਆਪਣੇ ਹੱਥ ਤੇ ਜਿਹੜੀ ਸਰੋਂ ਲਈ ਹੈ ਕਣੀ ਦੀ ਉਲਟ ਦਿਸ਼ਾ ਵਿੱਚ ਤੁਸੀਂ ਆਪਣੇ ਸਿਰ ਤੋਂ 7 ਵਾਰ ਉਸ ਸਰੋਂ ਨੂੰ ਵਾਰ ਲੈਣਾ ਹੈ ਇਸ ਤਰ੍ਹਾਂ 7 ਵਾਰ ਪਿਲੇ ਸਰੋਂ ਨੂੰ ਵਾਰਾਂ ਤੋਂ ਬਾਅਦ ਦੇ ਵਿੱਚ ਤੁਸੀਂ ਆਪਣੇ ਦੁਸ਼ਮਣਾਂ ਦਾ ਤੁਹਾਡੀ ਜ਼ਿੰਦਗੀ ਦੇ ਵਿੱਚੋਂ ਦੂਰ ਹੋ ਜਾਣ ਉਹਨਾਂ ਦੇ ਲਈ ਤੁਸੀਂ ਆਪਣੇ ਪਰਮਾਤਮਾ ਅਗੇ ਪ੍ਰਾਰਥਨਾ ਤੁਸੀਂ ਕਰਨੀ ਹੈ ਜੇਕਰ ਤੁਸੀਂ ਆਪਣੇ ਦੁਸ਼ਮਣਾਂ ਦਾ ਨਾਮ ਜਾਣਦੇ ਹੋ ਤਾਂ ਤੁਸੀਂ ਨਾਮ ਵੀ ਲੈ ਸਕਦੇ ਹੋ ਜੇਕਰ ਤੁਸੀਂ ਨਾਮ ਨਹੀਂ ਜਾਣਦੇ ਤਾਂ ਤੁਸੀਂ ਸਿਰਫ ਦੁਸ਼ਮਣ ਵੀ ਕਹਿ ਸਕਦੇ ਹੋ ਇਸੇ ਤਰ੍ਹਾਂ ਤੁਸੀਂ ਜਿਹੜਾ ਕਪੂਰ ਜਲਾਇਆ ਹੈ ਉਸ ਕਪੂਰ ਦੇ ਜਲਦੇ ਹੋਏ ਦੇ ਉੱਪਰ ਤੁਸੀਂ ਸਰੋਂ ਦਾ ਸਰੋਂ ਨੂੰ ਜਦੋਂ ਤੁਸੀਂ ਪਾਓਗੇ ਤਾਂ ਉਸ ਦੇ ਉੱਪਰ ਆਵਾਜ਼ ਆਵੇਗੀ ਇਹ ਜੋ ਆਵਾਜ਼ ਤੁਹਾਡੇ ਘਰ ਦੀ ਜਿੰਨੀ ਵੀ ਨਕਾਰਾਤਮਕ ਊਰਜਾ ਹੈ ਉਸ ਨੂੰ ਦੂਰ ਕਰ ਦਿੰਦੀ ਹੈ ਇਸ ਗੱਲ ਦਾ ਤੁਸੀਂ ਖਾਸ ਧਿਆਨ ਰੱਖਣਾ ਕਿ ਸੁਪਾਣੂ ਘਰ ਦੇ ਸਮੇਂ ਜਿਹੜੇ ਤੁਸੀਂ ਕਪੂਰ ਜਲਾਉਣੇ ਹਨ ਪੀੜੀ ਸਰੋਂ ਉਸ ਨੂੰ ਬਿਲਕੁਲ ਤੁਸੀਂ ਧਰਤੀ ਤੇ ਨਹੀਂ ਕਰਨਾ ਜਾਂ ਫਿਰ ਤੁਸੀਂ ਮਿੱਟੀ ਦੇ ਦੀਵੇ ਜਾਂ ਕਿਸੇ ਬਰਤਨ ਦੇ ਵਿੱਚ ਤੁਸੀਂ ਕਪੂਰ ਨੂੰ ਚਲਾਉਣਾ ਹੈ ਫਿਰ ਉਸ ਦੇ ਉੱਪਰ ਤੁਸੀਂ ਸਰੋਂ ਪਾਣੀ ਹੈ ਇਸ ਤਰ੍ਹਾਂ ਕਪੂਰ ਤੇ ਜਿਹੜਾ ਸਰੋਂ ਦੇ ਦਾਣੇ ਹਨ ਉਹ ਜਲਣ ਤੋਂ ਬਾਅਦ ਜਿਹੜੀ ਰਾਖ ਬਣ ਜਾਵੇਗੀ ਉਸ ਨੂੰ ਤੁਸੀਂ ਲੈ ਕੇ ਆਪਣੇ ਘਰ ਤੋਂ ਬਾਹਰ ਚਲੇ ਜਾਣਾ ਹੈ ਆਪਣੇ ਘਰ ਤੋਂ ਬਾਅਦ ਤੁਸੀਂ ਇੱਕ ਐਸੀ ਜਗ੍ਹਾ ਤੇ ਜਾਣਾ ਹੈ ਜਿੱਥੇ ਬਹੁਤ ਸਾਰੇ ਲੋਕ ਆਉਂਦੇ ਜਾਂਦੇ ਹੋਣ ਰਸਤਾ ਹੋਵੇ ਤੇ ਜਿਹੜੀ ਤੁਸੀਂ ਇਹ ਰਾਖ ਲੈ ਗਏ ਉਹ ਇਹ ਤੁਸੀਂ ਰਸਤੇ ਦੇ ਵਿੱਚ ਚਾਰੇ ਹੀ ਦਿਸ਼ਾਵਾਂ ਦੇ ਜਿਠੋੜੀ ਥੋੜੀ ਥੋੜੀ ਘਰ ਕੇ ਤੁਸੀਂ ਡੋਲ ਦੇਣੇ ਹਨ ਇਹ ਉਪਾਅ ਕਰਦੇ ਸਮੇਂ ਤੁਸੀਂ ਆਪਣੇ ਮਨ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਨੈਗੇਟਿਵਿਟੀ ਨਹੀਂ ਰੱਖਣੀ ਤੁਸੀਂ ਆਪਣੇ ਜ਼ਿੰਦਗੀ ਦੇ ਵਿੱਚੋਂ ਦੂਰ ਕਰਨ ਲਈ ਤੁਸੀਂ ਆਪਣੇ ਪਰਮਾਤਮਾ ਅਗੇ ਪ੍ਰਾਰਥਨਾ ਕਰਦੇ ਰਹਿਣਾ ਹੈ ਇਹ ਉਪਾਅ ਕਰਦੇ ਸਮੇਂ ਤੁਸੀਂ ਘਰ ਤੋਂ ਜਾਂਦੇ ਸਮੇਂ ਕਿਸੇ ਦੇ ਨਾਲ ਰਸਤੇ ਦੇ ਵਿੱਚ ਗੱਲਬਾਤ ਨਹੀਂ ਕਰਨੀ ਨਾ ਹੀ ਕਿਸੇ ਦੇ ਕੋਲ ਰੁਕਣਾ ਹੈ ਜਦੋਂ ਤੁਸੀਂ ਇਸ ਪਾਣੂ ਕਰਕੇ ਆਓਗੇ ਤਾਂ ਪਿੱਛੇ ਮੁੜ ਕੇ ਨਹੀਂ ਦੇਖਣਾ ਤੇ ਨਾ ਹੀ ਰਸਤੇ ਵਿੱਚ ਕਿਸੇ ਦੇ ਕੋਲ ਰੁਕ ਜਾਣਾ ਹੈ ਇਸ ਪਾਣੂ ਤੁਸੀਂ 3 ਦਿਨ ਲਗਾਤਾਰ ਕਰਨਾ ਹੋਵੇਗਾ ਜੇਕਰ ਤੁਸੀਂ ਇਸ ਪਾਣੂ ਸ਼ੁੱਕਰਵਾਰ ਦੇ ਦਿਨ ਸ਼ੁਰੂ ਕਰੋਗੇ ਤਾਂ ਸ਼ੁੱਕਰ ਸ਼ਨੀ ਅਤੇ ਐਤਵਾਰ 3 ਦਿਨ ਤੁਸੀਂ ਲਗਾਤਾਰ ਕਰਨਾ ਹੈ ਜੇਕਰ ਤੁਸੀਂ ਇਸ ਨੂੰ ਸ਼ਨੀਵਾਰ ਸ਼ੁਰੂ ਕੀਤਾ ਤੇ ਸ਼ਨੀਵਾਰ ਐਤਵਾਰ ਤੇ ਸੋਮਵਾਰ 3 ਦਿਨ ਲਗਾਤਾਰ ਤੁਸੀਂ ਇਸ ਪਾਣੂ ਕਰ ਸਕਦੇ ਹੋ ਇਸਪਾਣੂ ਕਰਨ ਦੇ ਨਾਲ ਤੁਹਾਡੀ ਜ਼ਿੰਦਗੀ ਵਿੱਚ ਤੁਹਾਡੇ ਦੁਸ਼ਮਣ ਤੁਹਾਡੀ ਜ਼ਿੰਦਗੀ ਤੋਂ ਦੂਰ ਹੋ ਜਾਣਗੇ ਤੁਹਾਡੇ ਘਰ ਨੂੰ ਜਾਂ ਕਾਰੋਬਾਰ ਨੂੰ ਲੱਗੀ ਹੋਈ ਕਿਸੇ ਦੀ ਪੂਰੀ ਨਜ਼ਰ ਦੂਰ ਹੋਵੇਗੀ ਤੁਹਾਨੂੰ ਹਰ ਇੱਕ ਕੰਮ ਦੇ ਵਿੱਚ ਸਫਲਤਾ ਮਿਲੇਗੀ ਤੁਹਾਡੇ ਘਰ ਵਿੱਚ ਪੈਸਾ ਰੁਕਣਾ ਸ਼ੁਰੂ ਹੋ ਜਾਵੇਗਾ ਤੇ ਤੁਹਾਡੇ ਘਰ ਦੀ ਸਾਰੀ ਗਰੀਬੀ ਦੂਰ ਹੋ ਜਾਵੇਗੀ ਸੋ ਸਾਧ ਸੰਗਜ ਜੀ ਐਸੀ ਸਾਡੀ ਅੱਜ ਦੀ ਵੀਡੀਓ ਦਾ ਛੋਟਾ ਜਿਹਾ ਪਾ ਵੀਡੀਓ ਚੰਗੀ ਲੱਗੇ ਤਾਂ ਅੱਗੇ ਵੀ ਸ਼ੇਅਰ ਕਰ ਦੇਣਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ